ਦੋਸਤੋ, ਗੱਲ ਨਵੰਬਰ ਵੀਹ ਸੌ ਉੱਨੀ ਦੀ ਹੈਗੀ ਆ, ਤਰੀਕ ਹੋਣੀ ਆ ਨਵੰਬਰ ਦੀ ਬਾਈ ਜਾਂ ਤੇਈ। ਆ ਜਿਹੜਾ ਅਮਰ ਪੱਡਾ ਆ, ਇਹਦੇ ਸਟੂਡੀਓ ਦੇ ਵਿੱਚ ਲਾਈਵ ਟਾਕ ਸ਼ੋਅ ਦੇ ਦੌਰਾਨ ਮੈਂ ਕਾਲ ਕਰਦਾ ਆ, ਪਰ ਇਹ ਕਰਦੇ ਚਲੋ ਰੇਡੀਓ ਹੈਗੇ ਨੇ ਤੇ ਨਾਲ ਦੀ ਨਾਲ YouTube streaming ਵੀ ਚੱਲਦੀ ਆ, ਸੋ ਇਹਦੀ ਵੀਡੀਓ ਵੀ ਉਸੇ ਵੇਲੇ ਲਾਈਵ ਸਟ੍ਰੀਮ ਹੋ ਰਹੀ ਸੀਗੀ। ਸੋ ਮੈਂ ਚਲਾ ਰਿਹਾ ਤੇ ਅੱਗੇ ਤੁਸੀਂ ਮੇਰੀ ਗੱਲਬਾਤ ਸੁਣੋਗੇ ਇਹਦੇ ਪੱਡੇ ਦੇ ਨਾਲ।
ਜੀ, ਸਵਾਗਤ ਹੈ ਵੀਰ, welcome.
Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਜੀ ਪੱਡਾ ਸਾਹਿਬ, ਤੁਹਾਡਾ ਉੱਦਮ ਤਾਂ ਵਧੀਆ ਹੈਗਾ ਸਿੱਖ ਜਿਹੜੀ ਸਿੱਖ ਕੌਮ ਨੂੰ ਸੁਚੇਤ ਕਰਨ ਬਾਰੇ।
ਹਾਂਜੀ।
ਪਰ ਜਦੋਂ ਤੁਸੀਂ ਹੁਣ ਆਪ ਇਹੋ ਜਿਹੀਆਂ ਸਟੇਟਮੈਂਟ ਦਿੰਦੇ ਹੋ ਵੀ ਢੱਡਰੀਆਂ ਵਾਲੇ ਨੂੰ ਬੰਨ੍ਹ ਕੇ ਥੰਮੀ ਨਾਲ ਤੇ ਉਹਦੇ ਗੁਪਤ ਅੰਗਾਂ ਤੇ ਮਾਰੋ, ਤੇ ਕਿੱਡੀ ਕੁ ਸਿਆਣੀ ਗੱਲ ਹੈ।
ਹਾਂਜੀ, ਗੱਲ ਇਹ ਸੀਗੀ ਵੀ ਇਹ ਇਹ ਤੋਂ ਦੋ ਤਿੰਨ ਦਿਨ ਪਹਿਲਾਂ ਜਿੱਦਣ ਮੈਂ ਕਾਲ ਕੀਤੀ ਆ, ਇਹ ਆਪਣੇ ਰੇਡੀਓ ਦੇ ਉੱਤੇ ਢੱਡਰੀਆਂ ਵਾਲੇ ਬਾਰੇ ਇਹ ਸਟੇਟਮੈਂਟ ਦਿੰਦਾ ਆ ਬਈ ਇਹ ਇਹਨੂੰ ਥੰਮੀ ਨਾਲ ਬੰਨ੍ਹ ਕੇ ਤੇ ਇਹਦੇ ਗੁਪਤ ਅੰਗ ਤੇ ਮਾਰੋ ਚੱਪਲਾਂ। ਵਜ੍ਹਾ ਸੀਗੀ ਢੱਡਰੀਆਂ ਵਾਲੇ ਨੂੰ ਤਲਬ ਕੀਤਾ ਸੀਗਾ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ। ਕਿਉਂ ਕੀਤਾ ਸੀ? ਉਹ ਇਹ ਸੀਗਾ ਵੀ ਜਿਹੜਾ ਇਹ ਟੀਕਾ ਟਿੱਪਣੀਆਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਗੁਰੂ ਸਾਹਿਬਾਨਾਂ ਦੇ ਬਾਰੇ ਕਰਦਾ ਜਾਂ ਨੇਕੀ ਦੇ ਨਾਲ ਜੋ ਇਹਦਾ ਮਿਲਵਰਤਨ ਸੀਗਾ, ਕਿਉਂਕਿ ਨੇਕੀ ਤਾਂ ਉਸ ਤੋਂ ਪਹਿਲਾਂ ਛੇਕਿਆ ਗਿਆ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼ਾਇਦ ਛੇਕਿਆ ਸੀ ਨੇਕੀ ਨੂੰ ਪੰਥ ਦੇ ਵਿੱਚ, ਇਸ ਕਰਕੇ। ਤੇ ਢੱਡਰੀ ਵਾਲਾ ਕਹਿੰਦਾ ਸੀ ਵੀ ਮੈਂ ਜਾਣਾ ਨਹੀਂ ਹੈਗਾ ਜੋ ਵੀ ਇਹ ਜਿੱਥੇ ਵੀ ਮੈਨੂੰ ਸੱਦ ਰਹੇ ਨੇ। ਉਹਨਾਂ ਨੇ ਸੱਦਿਆ ਸੀ ਢੱਡਰੀ ਨੂੰ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਵਿੱਚ ਪੰਜ ਮੈਂਬਰੀ ਇੱਕ ਕਮੇਟੀ ਬਣਾ ਕੇ ਸੱਦਿਆ ਸੀਗਾ ਵੀ ਉੱਥੇ ਵੀ ਜੋ ਵੀ ਤੇਰੇ ਸਪਸ਼ਟੀਕਰਨ ਹੈ ਦੇ ਦੀਂ। ਤੇ ਉਹਦੇ ਚੱਕਰ 'ਚ ਇਹਨੇ ਸਟੇਟਮੈਂਟ ਦਿੱਤੀ ਸੀਗੀ ਵੀ ਉਹਨੂੰ ਥੰਮੀ ਨਾਲ ਬੰਨ੍ਹ ਕੇ ਤੇ ਮਾਰੋ ਚੱਪਲਾਂ। ਤੇ ਅੱਗੇ ਸੁਣਦੇ ਆ ਕੀ ਜਵਾਬ ਦਿੰਦਾ ਮੇਰੇ ਇਸ ਸਵਾਲ ਦਾ।
ਦੇਖੋ, ਮੈਂ ਇੱਕ ਸਟੇਟਮੈਂਟ ਜਿਹੜੀ ਹੈ ਇਹ ਜਥੇਦਾਰ ਸਾਹਿਬ ਨੂੰ, ਕਿਉਂਕਿ ਸਾਡੇ ਨਾ ਪ੍ਰੋਫੈਸਰ ਦਰਸ਼ਨ ਸਾਹਿਬ ਨਾਲ ਤੁਸੀਂ ਪੁੱਛਿਓ, ਦਰਸ਼ਨ ਸਿੰਘ ਉਹਨਾਂ ਨੂੰ।
ਲੈ ਦੱਸੋ, ਇਹਦੇ 'ਚ ਪ੍ਰੋਫੈਸਰ ਪ੍ਰੋਫੈਸਰ ਦਰਸ਼ਨ ਸਾਹਿਬ ਕਿੱਥੋਂ ਆ ਗਏ ਸਿੰਘ? ਉਹਨਾਂ ਦਾ ਕੀ ਲੈਣ ਦੇਣ ਹੈ ਇਹ ਇਹ ਸਵਾਲ ਦੇ ਨਾਲ? ਉਹ ਤਾਂ ਆਪ ਵਿਚਾਰੇ ਛੇਕੇ ਹੋਏ ਨੇ ਪੰਥ ਦੇ ਵਿੱਚੋਂ, ਹੈਂ, ਤੇ ਤੂੰ ਢੱਡਰੀਆਂ ਵਾਲੇ ਦੇ ਸਵਾਲ ਦੇ ਉੱਤੇ ਦਰਸ਼ਨ ਸਿੰਘ ਉਹਨਾਂ ਨੂੰ ਜੋੜ ਰਿਹਾ ਹੈ।
ਉਸ ਵੇਲੇ ਉਹਨਾਂ ਨੇ ਇਹ ਜਿਹੜੀ ਆ ਇਹ ਇਸ ਤਰ੍ਹਾਂ ਕੁਝ ਲੋਕਾਂ ਨੂੰ ਇਹ
ਤਾਂ ਕਿਸ ਤਰ੍ਹਾਂ ਉਸ ਕਿਸ ਤਰ੍ਹਾਂ ਇਹ ਉਹਨਾਂ ਨੇ ਇਹ ਜਿਹੜੀ ਗੱਲ ਹੈ, ਇਹਨੂੰ ਸਵਾਲ ਦਾ ਜਵਾਬ ਆ ਰਿਹਾ ਇੱਥੇ। ਅੱਗੇ ਹੋਰ ਸੁਣ ਲਓ ਇਹਨੇ ਕੀ ਕਾਂਜੀ ਘੋਲੀ ਹੈ।
ਇਹ ਸੋਧਾ ਇਹਨੂੰ ਕਹਿੰਦੇ ਨੇ, ਸੋਧਾ ਜਦੋਂ
ਆ ਤੂੰ ਸਿੱਧਾ ਕਹਿ ਵੀ ਸੋਧਾ ਲਾਉਣਾ ਆ, ਉਹਦੇ 'ਚ ਪ੍ਰੋਫੈਸਰ ਦਰਸ਼ਨ ਸਿੰਘ ਕਿੱਥੋਂ ਆ ਗਏ? ਬਾਕੀ ਜੇ ਤੂੰ ਸੋਧਾ ਲਾਉਣਾ ਹੀ ਆ, ਹੈਂ, ਉਹਨੂੰ ਥੰਮੀ ਨਾਲ ਬੰਨ੍ਹ ਕੇ ਤੇ ਗੁਪਤ ਅੰਗ ਤੇ ਉਹਦੇ ਮਾਰਨੀਆਂ ਨੇ ਚੱਪਲਾਂ। ਤੇ ਉਹ ਇੱਥੇ ਕੈਨੇਡਾ ਆਇਆ ਸੀ ਉਹ ਨਵੰਬਰ ਦਸੰਬਰ ਦੋ ਹਜ਼ਾਰ ਉੱਨੀ ਦੇ ਵਿੱਚ, ਜਿੱਥੇ ਆ ਤੂੰ ਖੋਲੀ ਬੈਠਾ ਆਪਣਾ ਧੂਤੂ ਰੇਡੀਓ ਜਿਹਾ, ਉਹਦੇ ਨਾਲ ਹੀ ਸੀ, ਕਿਤੇ ਬਾਹਲੇ ਦੂਰ ਵੀ ਨਹੀਂ ਸੀਗਾ ਉਹ। ਡਿਕਸੀ ਰੋਡ ਗੁਰਦੁਆਰੇ ਵੀ ਉਹ ਗਿਆ ਆ ਉਦੋਂ, ਮਾਰਦਾ ਉਹਦੇ ਬੰਨ੍ਹ ਕੇ ਥੰਮੀ ਨਾਲ। ਹੁਣ ਪ੍ਰੋਫੈਸਰ ਦਰਸ਼ਨ ਸਿੰਘ ਅੱਸੀ ਸਾਲ ਦੀ ਉਮਰ 'ਚ ਕਰਨਗੇ ਕੰਮ ਇਹ? ਹਰਦੂ ਲਾਹਨਤ ਤੇਰੇ, ਐਡਾ ਤੇਰਾ ਬੌਲਦ ਜਿੱਡਾ ਸਰੀਰ ਆ ਤੇਰਾ, ਗੈਂਡੇ ਜਿੱਡਾ।
ਕੌਮ ਦੇ ਵਿੱਚ ਕੋਈ ਵਿਵਾਦ ਕਰਦਾ ਹੋਵੇ, ਇੱਕ ਇਹਦੇ ਨਾਲ ਕਈ ਵਾਰੀ ਕੁਝ ਹੋਰ ਚੀਜ਼ਾਂ ਰਲ ਜਾਂਦੀਆਂ ਨੇ ਬਈ ਇਧਰ ਨਾਲ ਰਲ ਜਾਂਦੀਆਂ ਨੇ ਵੀ।
ਬਈ ਇਹ ਨਾਲ ਰਲ ਜਾਂਦੀਆਂ ਨੇ। ਬਈ ਇੱਕ ਸਵਾਲ ਦਾ ਇਹਦੇ ਕੋਲੋਂ ਜਵਾਬ ਨਹੀਂ ਦਿੱਤਾ ਗਿਆ। ਕਾਰਨ ਕਿਉਂਕਿ ਭੇਡਾਂ ਨਾਲੇ ਗੱਲਬਾਤ ਕਰਨੀ ਗਿੱਝੇ ਨੇ ਤੇ ਭੇਡਾਂ ਬੱਲੇ ਬੱਲੇ ਪੱਡੇ ਨੇ ਫਲਾਣੇ ਦੀ ਰੇਲ ਬਣਾਤੀ, ਪੱਡੇ ਨੇ ਧਮਕੇ ਦੀ ਧੁੱਕੀ ਕੱਢਤੀ। ਆਹ ਆਹ ਤੁਹਾਡੇ ਪੱਡੇ ਦੇ ਹਾਲਾਤ ਨੇ। ਹਲੇ ਇਹਦੀ ਅਸਲੀ ਕਰਤੂਤ ਹੋਰ ਦੋ ਕਰਤੂਤਾਂ ਇਹਦੀਆਂ ਹੋਰ ਆਉਣੀਆਂ ਨੇ ਅੱਗੇ, ਦਿਖਾਉਣਾ ਮੈਂ, ਕੈਮਰੇ ਤੇ ਫੜਿਆ ਗਿਆ ਬੇਵਕੂਫ।
ਕਈ ਵਾਰੀ ਕੁਝ ਲੋਕ ਕਿਸੇ ਨੂੰ ਗੁਰੂ ਮੰਨਦੇ ਨੇ ਵੀ ਤੁਸੀਂ ਗੁਰੂ ਪੀਰ ਨਾ ਮੰਨੋ
ਕੋਈ ਜਿਹੜਾ ਮੈਂ ਇਹਨੂੰ ਸਵਾਲ ਕੀਤਾ ਉਹਦਾ ਜਵਾਬ ਹੈ ਕਿਸੇ ਪਾਸੇ? ਉਹਨੂੰ ਐਡਰੈਸ ਕਰ ਰਿਹਾ ਇਹ?
ਕਿਸੇ ਨੂੰ ਵੀ ਗੁਰੂ ਪੀਰ ਨਹੀਂ ਹਨ। ਜੇ ਕੋਈ ਇੱਕ ਵਿਅਕਤੀ ਐਡੇ ਲੈਵਲ ਤੱਕ ਗੱਲ ਕਹਿ ਸਕਦਾ ਵੀ ਇਹਦਾ ਮਤਲਬ ਗੁਰੂ
ਉਹਨੂੰ ਕੌਣ ਮੰਨਦਾ ਗੁਰੂ ਪੀਰ? ਅਕਾਲ ਤਖਤ ਸਾਹਿਬ ਦੀ ਤਾਂ ਮੈਂ ਕਹੂੰਗਾ ਵੀ ਜਥੇਦਾਰ ਸਾਹਿਬ ਨੇ ਸੱਦਿਆ ਸੀ, ਉਹ ਗਿਆ ਵੀ ਨਹੀਂਗਾ ਉਹ, ਨਾ ਉਹਨੂੰ ਪੰਥ ਚੋਂ ਛੇਕਿਆ ਆ ਉਹਨੇ, ਤੇ ਨਾ ਤੂੰ ਉਹਨੂੰ ਥੰਮੀ ਦੇ ਨਾਲ ਬੰਨ੍ਹ ਕੇ ਇੱਥੇ ਛਿੱਤਰ ਲਾਏ ਉਹਦੇ ਢੱਡਰੀਆਂ ਵਾਲੇ ਦੇ। ਹੈਂ, ਗੱਲਾਂ ਤੂੰ ਐਡੀਆਂ ਕਰਦਾ ਐ ਇੱਥੇ ਬੈਠਾ।
ਪੀਰ ਨਹੀਂ ਹੈ। ਇਹ ਵੀ ਇੱਕ ਵੱਖਰੀ ਜਿਹੇ ਤਰੀਕੇ ਦੀ ਸੀਗੀ, ਪਰ ਜੇ ਤੁਹਾਨੂੰ ਹਰਟ ਹੋਈ ਆ ਤਾਂ ਕੋਈ ਗੱਲ ਨਹੀਂ ਹੈ, ਨੋ ਪ੍ਰੋਬਲਮ।
ਮੈਨੂੰ ਕਾਹਦੇ ਵਾਸਤੇ ਹਰਟ ਹੋਣਾ ਆ? ਗੱਲ ਹੈਗੀ ਤੂੰ ਇੱਥੇ ਬੈਠ ਕੇ ਮੀਡੀਆ ਚਲਾ ਰਿਹਾ ਆ ਸਾਰਾ ਦਿਨ, ਮੇਰੇ ਤੋਂ ਕੋਈ ਹੋਰ ਸੁਣਦਾ ਆ, ਗਾਜਰਾਂ ਮੂਲੀਆਂ ਸ਼ਲਗਮ ਵੇਚੀ ਜਾਂਦੇ ਹੋ, ਕਦੇ ਰਿਉੜੀਆਂ ਆ ਗਈਆਂ, ਇੰਡੀਆ ਤੋਂ ਫਰਨੀਚਰ ਆ ਗਿਆ, ਫਲਾਣਾ ਆ ਗਿਆ, ਵਿੱਚ ਤੁਹਾਡਾ ਪੀਜ਼ਾ ਆ ਗਿਆ, ਵਿੱਚ ਪਤਾ ਨਹੀਂ ਕੀ ਕੋ ਵੇਚਦੇ ਫਿਰਦੇ ਸਾਰਾ ਦਿਨ ਇਹ। ਆਹ ਇਹਨਾਂ ਦੀ ਔਕਾਤ ਆ।
ਨਹੀਂ ਨਹੀਂ, ਹਰਟ ਨਹੀਂ, ਹਰਟ ਵਾਲੀ ਗੱਲ ਨਹੀਂ। ਗੱਲ ਇਹ ਹੈਗੀ ਵੀ ਜੇਕਰ ਕੋਈ ਢੱਡਰੀਆਂ ਵਾਲਿਆਂ ਨੇ ਗਲਤ ਕੰਮ ਕੀਤਾ ਆ, ਤੁਸੀਂ ਕੈਨੇਡਾ ਬੈਠੇ ਰਿਅਲਾਈਜ਼ ਕਰ ਰਹੇ ਹੋ ਤੇ ਉੱਥੇ ਜਿਹਨੂੰ ਤੁਸੀਂ ਬੇਨਤੀ ਕਰ ਰਹੇ ਹੋ ਵੀ ਉਹਨੂੰ ਸੰਮੀ ਤੇ ਬੰਨ੍ਹ ਕੇ
ਵੈਸੇ
ਯੈਸ, ਤੇ ਫਿਰ ਕੀਤਾ ਕੀ ਤੂੰ ਸਿਵਾਏ ਇਸ ਪ੍ਰੋਵੋਕੇਟਿਵ ਸਟੇਟਮੈਂਟ ਦੇ? ਯੈਸ, ਖੋਤੇ ਇਕੱਠੇ ਹੋਏ ਆ ਇੱਥੇ ਮੀਡੀਆ ਦੇ ਨਾਂ ਤੇ।
ਸੋਧਾ ਲਾਓ ਐਵੇਂ, ਤੇ ਇਹਦਾ ਮਤਲਬ ਉਹ ਸੁੱਤੇ ਪਏ ਨੇ ਜੀ ਐਸਜੀਪੀਸੀ ਜਾਂ ਤੁਹਾਡੀ ਹੋ ਗਈ ਉਹ ਅਕਾਲ ਤਖਤ ਸਾਹਿਬ।
ਹਾਂ, ਨਹੀਂ ਨਹੀਂ, ਦੇਖੋ ਇਹ ਤਾਂ ਵੈਸੇ ਮੇਰਾ ਖਿਆਲ ਕੋਈ ਗੱਲ ਪਰਸੋਂ ਚੌਥ ਦੀ ਹੈਗੀ ਹੈ, ਭਾਵੁਕ ਹੋ ਕੇ ਕਈ ਵਾਰੀ
ਆਹ ਇਹਦਾ ਜਿਹੜਾ ਹੱਥ ਆ, ਆਹ ਦੇਖੋ, ਕਦੇ ਮਾਈਕ ਨੂੰ ਲਾਉਂਦਾ, ਕਦੇ ਉਹ ਥੱਲੇ ਆਡੀਓ ਮਿਕਸਰ ਪਿਆ ਇਹਦੇ ਕੋਲ, ਕੰਸੋਲ ਵੀ ਕਹਿ ਦਿੰਦੇ ਨੇ ਉਹਨੂੰ। ਇਹ ਹੱਥ ਵੱਲ ਧਿਆਨ ਦਿਓ ਹੁਣ, ਇਹਨੂੰ ਪਤਾ ਲੱਗ ਗਿਆ ਵੀ ਸਿਆਪਾ ਪੈ ਗਿਆ।
ਇਨਸਾਨ ਕਹਿ ਦਿੰਦਾ, ਕੋਈ ਐਡੀ ਵੱਡੀ ਗੱਲ ਨਹੀਂ ਆ। ਉਹ ਤੇ ਇੱਕ ਤੁਸੀਂ ਕਹਿ ਸਕਦੇ ਹੋ, ਤੁਸੀਂ ਵੀ ਐਜ਼ ਏ ਸਿੱਖ ਕਹਿ ਸਕਦੇ ਹੋ ਵੀ ਜੇ ਕੋਈ ਭਾਵਨਾਵਾਂ ਕਿਸੇ ਦੀਆਂ ਹਰਟ ਕਰਦਾ ਹੈਗਾ।
ਮੈਂ ਕਹਿ ਰਿਹਾ ਵੀ ਉਹਨੂੰ ਛੇਕਣਾ ਚਾਹੀਦਾ ਸੀਗਾ ਜੇ ਨਹੀਂ ਗਿਆ ਹੈਗਾ ਉਹ ਢੱਡਰੀਆਂ ਵਾਲਾ। ਜੋ ਵੀ ਸਵਾਲ ਜਵਾਬ ਸੀਗੇ ਹੋਣੇ ਚਾਹੀਦੇ ਸੀਗੇ ਉੱਥੇ, ਤੇ ਉਹਦੀ ਰਿਕਾਰਡਿੰਗ ਹੋਣੀ ਚਾਹੀਦੀ ਸੀਗੀ, ਤੇ ਅਗਰ ਉਹ ਨਹੀਂ ਉੱਥੇ ਪਹੁੰਚਦਾ ਢੱਡਰੀਆਂ ਵਾਲਾ, ਤੈਨੂੰ ਛੇਕਣਾ ਚਾਹੀਦਾ ਸੀਗਾ। ਪਰ ਜਿਹੜਾ ਤੂੰ ਆ ਕਹਿਣਾ ਵੀ ਉਹਨੂੰ ਬੰਨ੍ਹ ਕੇ ਥੰਮੀ ਨਾਲ, ਜਾਂ ਤਾਂ ਤੂੰ ਆਪ ਕਰਦਾ, ਪਰ ਤੂੰ ਦੂਜਿਆਂ ਨੂੰ ਪ੍ਰਵੋਕ ਕਰ ਰਿਹਾ ਇਸ ਕੰਮ ਵਾਸਤੇ, ਆਪਣਾ ਹੱਥ ਟੁੱਚਾ ਰੇਡੀਓ ਚਲਾਉਣ ਵਾਸਤੇ।
ਅਕਾਲ ਤਖਤ ਦੇ ਜਥੇਦਾਰ ਸਾਹਿਬ ਅੱਜ ਵੀ ਸਾਡੇ ਲੀਡਰ ਨੇ, ਇਹ ਮੰਨਦੇ ਹੋ ਨਾ? ਚਲੋ ਠੀਕ ਹੈ, ਉਹਦੇ ਨਾਲ ਵਿਚਾਰ ਨਹੀਂ ਰਲਦੇ ਤੇ ਤੁਸੀਂ ਉਹਦੇ ਤੱਕ ਬੇਨਤੀ
ਨਹੀਂ ਨਹੀਂ, ਅੱਛਾ ਮੈਂ ਤੁਹਾਨੂੰ ਭਾਵਨਾਵਾਂ ਦੀ ਗੱਲ।
ਆ ਹੁਣ ਧਿਆਨ ਦਿਓ, ਇਹਦਾ ਜਿਹੜਾ ਆ ਖੱਬਾ ਹੱਥ ਆ ਨਾ ਇਹਦਾ ਮਾਈਕ ਦੇ ਉੱਤੇ ਆ ਹੁਣ ਹੁਣ ਉਹ ਥੱਲੇ ਆਹ ਕੰਸੋਲ ਪਿਆ ਆ, ਆਡੀਓ ਕੰਸੋਲ, ਤੇ ਉਹਦੇ ਨਾਲ ਆ ਟੈਲੀਫੋਨ ਸੈੱਟ ਪਿਆ ਆ। ਇਹਦੇ ਤੇ ਛੇ ਸੱਤ ਛੇ ਕੁ ਬਟਨ ਹੁੰਦੇ ਨੇ, ਘੱਟੋ ਘੱਟ ਛੇ ਬਟਨ ਵਾਲਾ ਹੀ ਲੱਗਦਾ, ਕਿਉਂਕਿ ਮੇਰੇ ਕੋਲ ਵੀ ਪਿਆ ਇਹ। ਠੀਕ ਹੈ, ਇਹਦੇ ਤੇ ਹੁੰਦਾ ਵੀ ਪੰਜ ਛੇ ਕਾਲਾਂ ਇਕੱਠੀਆਂ ਅਗਰ ਆਉਣੀਆਂ ਨੇ, ਉਹ ਇੱਕ ਦੀ ਲੈਣੀ ਆ, ਬਾਕੀ ਹੋਲਡ ਤੇ ਪਾਏ ਹੋਏ ਨੇ, ਕਿਹਨੂੰ ਕੱਟਣਾ ਆ, ਸਾਰਾ ਕੰਟਰੋਲ ਐਸ ਟੈਲੀਫੋਨ ਸੈੱਟ ਦੇ ਉੱਤੇ ਆ। ਆ ਜਿਹੜਾ ਕੈਨੇਡਾ ਦੇ ਝੰਡੇ ਦੇ ਪਿਛਲੇ ਪਾਸੇ ਨਜ਼ਰ ਆ ਰਿਹਾ ਹੈ। ਇੱਥੇ ਧਿਆਨ ਦਿਓ ਹੁਣ ਇਹ ਕੀ ਕਰਦਾ ਹੈ।
ਬੇਨਤੀ ਜਿਹੜੀ ਆ ਉਹ ਕਰ ਸਕਦੇ ਹੋ ਉਹਦੇ।
ਆਹ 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 ਦੇਖੋ ਇਹਦੀ ਉਂਗਲ ਗਈ, ਪਿੰਕੀ ਫਿੰਗਰ ਜਿਹਨੂੰ ਚੀਚੀ ਕਹਿੰਦੇ ਨੇ, ਚੀਚੀ ਨੂੰ ਖੂਨ ਲਾ ਕੇ ਜਿਹਨੂੰ ਕਹਿੰਦੇ ਨੇ ਸ਼ਹੀਦ ਹੋਣਾ। ਇਹਦੇ ਨਾਲ ਇਹਨੇ ਕੀ ਕੀਤਾ, ਮੇਰੀ ਫੋਨ ਕਾਲ ਕੱਟਤੀ।
ਤੱਕ ਹੈ ਨਾ ਤੁਸੀਂ
ਆ ਹੁਣ ਮੈਂ ਤੁਹਾਨੂੰ ਹੋਰ ਨੇੜੇ ਕਰਕੇ ਜ਼ੂਮ ਕਰਕੇ ਦਿਖਾਉਣਾ ਆ। ਆਹ ਕੱਟਿਆ ਕਿ ਨਹੀਂ? ਚੀਚੀ ਪਿੰਕੀ ਫਿੰਗਰ ਆ ਮੇਰੀ ਕਾਲ ਕੱਟਤੀ। ਇਹਦੀ ਪਹਿਲੀ ਬੇਵਕੂਫੀ, ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਫੋਨ ਦੇ ਆਪਣੇ ਜਿਹੜੀ ਹੈਗੀ ਆ ਫੋਨ ਜਿਹੜੇ ਕੱਟਣ ਵਾਲੀ ਇਹ ਵੀਡੀਓ ਵੀ ਜਾ ਰਹੀ ਹੈਗੀ ਆ। ਉਹ ਮੈਂ ਨਾਲੇ ਚੈੱਕ ਕਰ ਲਈ ਦੋ ਚਾਰ ਘੰਟਿਆਂ ਬਾਅਦ ਜਦੋਂ ਇਹਦਾ ਪ੍ਰੋਗਰਾਮ ਫਿਨਿਸ਼ ਹੋਇਆ। ਇਹਨੂੰ ਬੇਵਕੂਫ ਨੂੰ ਪਤਾ ਹੀ ਨਹੀਂ ਲੱਗਿਆ ਵੀ ਤੇਰੀ ਕਰਤੂਤ ਕੈਦ ਹੋ ਗਈ ਕੈਮਰੇ 'ਚ। ਇਹ ਆ ਲੈ ਇੱਕ ਕਰਤੂਤ ਹੋਰ ਆਉਣੀ ਹੈ ਇਹਦੇ ਅੱਗੇ ਅੱਗੇ ਸਟੇਟਮੈਂਟ ਸੁਣਿਓ ਇਹਨੇ ਮੇਰੀ ਕਾਲ ਕੱਟਣ ਤੋਂ ਬਾਅਦ ਇਹ ਕਹਿੰਦਾ ਕੀ ਹੈ। ਇਹ ਵਾਹ ਤੇਰੇ,
ਕਰ ਸਕਦੇ ਹੋ। ਸੋ ਜੇ ਕੋਈ ਬੇਨਤੀ ਕੀਤੀ ਹੈ ਉਹ
ਇੱਥੇ ਇਹਨੇ ਮੇਰੀ ਕਾਲ ਕੱਟਣ ਤੋਂ ਬਾਅਦ ਇਹ ਸਟੇਟਮੈਂਟ ਦੇ ਰਿਹਾ ਹੈ, ਕਿਉਂਕਿ ਉਧਰੋਂ ਮੈਂ ਫੋਨ ਤੇ ਸੀ, ਮੇਰੀ ਕਾਲ ਕੱਟੀ ਗਈ, ਮੈਨੂੰ ਪਤਾ ਹੈ ਕਿੱਥੇ ਕੱਟੀ ਗਈ, ਕਿਹੜੀ ਗੱਲ ਤੇ। ਮੈਂ ਵੀ ਕਿਹਾ ਇਹਨੇ ਗੱਲ ਮੇਰੀ ਸੁਣੀ ਹੋਣੀ ਪੂਰੀ, ਮੈਂ ਖਹਿੜਾ ਛੱਡਤਾ ਵੀ ਠੀਕ ਹੈ ਜਿੰਨੀ ਗੱਲ ਗਈ ਗਈ। ਪਰ ਜਦੋਂ ਮੈਂ ਆ ਕੇ ਸੁਣੀ ਬਾਅਦ ਚੋਂ, ਜਦੋਂ ਵੀ ਇਹਦੀ ਵੀਡੀਓ ਇਹਦੀ ਪੂਰੀ ਹੋ ਗਈ ਤੇ ਇਹਦੀ ਕਰਤੂਤ ਹੱਥ ਲੱਗ ਗਈ ਮੇਰੇ ਤੇ। ਨਾਲੇ ਮੈਂ ਵੀਡੀਓ ਉਦੋਂ ਵੀ ਪਾਈ ਸੀ ਕੱਟ ਕੇ, ਤੇ ਉਦੋਂ ਆਵਾਜ਼ ਦੀ ਰਿਕਾਰਡਿੰਗ ਬਾਹਲੀ ਵਧੀਆ ਨਹੀਂ ਸੀ ਕਿਉਂਕਿ ਮੈਂ ਨਵਾਂ ਸੀਗਾ, ਤੇ ਆ ਦੁਬਾਰਾ ਫੇਰ ਉਹੀ ਵੀਡੀਓ ਆਪਣੀ ਜਿਹੜੀ ਮੈਂ ਪਾਈ ਸੀ ਨਵੇਂ ਸਿਰਿਓਂ ਕੱਢ ਕੇ ਪਾ ਰਿਹਾ ਹਾਂ।
ਕਬੂਲਣੀ ਜਾਂ ਨਹੀਂ ਕਬੂਲਣੀ ਉਹਨਾਂ ਦੀ ਮਰਜ਼ੀ ਹੈ।
ਹੂੰ
ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਮੈਂ ਤਾਂ ਵੈਸੇ ਸਟੇਟਮੈਂਟ ਨਹੀਂ ਦਿੱਤੀ ਹੈਗੀ, ਪਰ ਜੇ ਤੁਹਾਡੇ ਕੋਲ ਹੈਗੀ ਤਾਂ ਦੇ ਦਿਓ। ਹੈਲੋ ਜੀ, ਹੈਲੋ
ਲੈ ਆ ਆ ਦੂਜੀ ਹਰਾਮਖੋਰੀ ਆ। ਇਹ ਹੈਲੋ ਹੈਲੋ ਕਰ ਰਿਹਾ ਫੋਨ ਮੇਰੀ ਕਾਲ ਕੱਟ ਕੇ, ਤੇ ਇਹਦੇ ਜਿਹੜਾ ਸੁਣਨ ਵਾਲੇ ਸੀਗੇ ਆਪਣੇ ਰੇਡੀਓ ਨੂੰ ਭੇਡਾਂ ਇਹਦੀਆਂ, ਉਹਨਾਂ ਨੇ ਕਹਿਣਾ ਪੱਡੇ ਨੇ ਰਾਣੇ ਦੀ ਜ਼ੁਬਾਨ ਬੰਦ ਕਰਤੀ। ਐ ਨਹੀਂ ਪਤਾ ਪੱਡੇ ਦੀ ਆ ਜਿਹੜਾ ਖੱਚਪਣਾ ਇਹਦਾ ਕੈਮਰੇ 'ਚ ਰਿਕਾਰਡ ਹੋ ਗਿਆ ਤੇ ਸਾਹਮਣੇ ਆ ਗਿਆ। ਆਹ ਔਕਾਤ ਆ ਦੋਸਤੋ ਇਹਨਾਂ ਦੀ।
ਹੈਲੋ ਸਰ, ਕੀ ਕਹਿਣਾ ਚਾਹੁੰਦੇ? ਹੈਲੋ, ਲਓ ਜੀ, ਬਸ ਇੰਨੀ ਗੱਲ ਹੀ ਸੀ।
ਦੁਰ ਫਿਟੇ ਮੂੰਹ ਤੇਰੀ ਪੱਤਰਕਾਰੀ ਦੇ, ਤੇਰੀਆਂ ਭੇਡਾਂ ਦੇ। ਇੱਕ ਤੇਰੀ ਭੇਡ ਹੋ ਰਿਹਾ ਉਹ ਜਿਹੜਾ ਕਰਦਾ ਪ੍ਰੋਗਰਾਮ ਉਹ ਖੋਤੀ ਮਾਨ ਹੈ, ਉਹ ਮੈਨੂੰ ਚੈਲੰਜ ਕਰਦਾ, ਕਹਿੰਦਾ ਤੂੰ ਉੱਥੇ ਅਕਾਲੀਆਂ ਦੇ ਮਿੰਨਤਾਂ ਕਰਕੇ ਬਚ ਕੇ ਉੱਥੋਂ ਆਇਆ ਇੰਡੀਆ ਤੋਂ। ਤੈਨੂੰ ਵੀ ਕਰਦਾ ਖੋਤੀ ਮਾਨ ਸਿੱਧਾ, ਤੁਸੀਂ ਜਿੰਨੇ ਖੱਚ ਪੀਜ਼ੇ ਪੂਜ਼ੇ ਵੇਚਦੇ ਹੋ, ਕਾਲ ਕਰੋ ਜੀ four one six nine zero seven nine nine eight nine, ਕਾਲ ਕਰੋ ਜੀ ਨੌ ਸੌ ਪੰਜ। ਸਾਰਾ ਦਿਨ ਬਕਵਾਸ ਕਰਦੇ ਨੇ ਇਹ, ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ। ਆ ਇਹਨਾਂ ਦੀ ਔਕਾਤ ਆ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ। ਬਾਕੀ ਡਰਦਾ ਡੁਰਦਾ ਮੈਂ ਤੁਹਾਡੇ ਤੋਂ ਕੋਈ ਨਹੀਂ ਖੱਚ ਮੀਡੀਆ ਤੋਂ। ਸਾਡੀ ਤਾਂ ਲੜਾਈ, ਮੈਂ ਆਪਣੀ ਗੱਲ ਕਰਦਾ, ਕੀ ਮੋਦੀ ਕੀ ਭੰਡ ਕੀ ਆਰ ਐਸ ਐਸ ਉਹਨਾਂ ਨਾਲ ਆ। ਤੁਸੀਂ ਤਾਂ ਟੁੱਕੜ ਬੋਝ ਹੈਗੇ ਹੋ ਇੱਥੇ, ਚਾਰ ਪੈਸਿਆਂ ਵਾਸਤੇ ਤੁਸੀਂ ਦੋ ਦੋ ਤਿੰਨ ਘੰਟੇ ਇਹ ਪ੍ਰੋਗਰਾਮ ਕਰਦੇ ਨੇ, ਮੁੜ ਕੇ ਫਿਰ ਐਡਾਂ ਲੱਭਣ ਵਾਸਤੇ ਹੋਰ ਸ਼ਿਕਾਰੀ ਫੜਨ ਚਲੇ ਜਾਂਦੇ ਨੇ ਥੱਲੇ ਲੋਕਾਂ ਦੇ, ਆਪਣੇ ਜਿਹੜੇ ਵੀ ਬਿਜ਼ਨਸਮੈਨ ਨੇ ਉਹਨਾਂ ਦੇ ਕਹਿੰਦੇ ਬਾਹਰ ਬੈਠੇ ਰਹਿੰਦੇ ਨੇ ਵੀ ਸਾਨੂੰ ਵੀ ਦੇ ਬਿਜ਼ਨਸ, ਸਾਨੂੰ ਵੀ ਦੇ। ਤੇ ਉਹ ਖੋਤੀਮਾਨ ਕਹਿੰਦਾ ਤੂੰ ਵੀ ਘਰ ਆ ਰੇਡੀਓ ਚਾਰ ਸੌ ਡਾਲਰ ਦੇ ਕੇ ਘੰਟੇ ਦਾ। ਉਹ ਭਰਾਵਾ ਮੈਂ ਸਬਜ਼ੀਆਂ ਭਾਜੀਆਂ ਨਹੀਂ ਵੇਚ ਸਕਦਾ ਹੈਗਾ। ਆ ਰੇਡੀਓ ਜਿਹੜਾ ਤੁਸੀਂ ਕਰਦੇ ਹੋ ਤੁਹਾਡੇ ਸਾਹਮਣੇ ਆ ਔਕਾਤ ਤੁਹਾਡੀ। ਦੱਲੜ ਇਕੱਠੇ ਹੋਏ ਨੇ ਇੱਥੇ।